ਪਾਣੀ ਸਿਰਾ ਲਾਤਾ।
ਧੰਨਵਾਦ ਕਰਦੇ ਆ ਮੇਰੇ ਵੀਰਾਂ ਦਾ, ਜਿਉਂਦੇ ਵਸਦੇ ਰਹਿਣ। ਸਵੇਰ ਤੋਂ ਲੈ ਕੇ ਬਹੁਤ ਸੇਵਾ ਕੀਤੀ ਇਹਨਾਂ ਨੇ। ਕੋਈ ਭਾਂਡਿਆਂ ਦੀ ਸੇਵਾ ਕਰ ਰਿਹਾ, ਕੋਈ ਵਰਤਾ ਰਿਹਾ, ਕੋਈ ਬਰਫ਼ ਪਾ ਰਿਹਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ। ਸਵੇਰ ਤੋਂ ਆਪਦੀ ਆਪਦੀ ਡਿਊਟੀ ਤੇ ਨਿਭਾ ਰਹੇ ਆ। ਉਧਰ ਮੇਰੇ ਵੀਰੋ ਮੋਟਰਸਾਈਕਲ ਵਾਲੇ ਖੜੇ ਆ, ਉਹ ਜਾ ਮੇਰੇ ਵੀਰ ਬਣ ਕੇ। ਠੰਡਾ ਮਿੱਠਾ ਪਾਣੀ ਪੀ ਕੇ ਜਾਓ ਮੇਰੇ ਵੀਰੋ, ਠੰਡਾ ਮਿੱਠਾ ਜਲ, ਠੰਡਾ ਮਿੱਠਾ ਜਲ ਪੀ ਕੇ ਜਾਓ ਜੀ, ਠੰਡਾ ਮਿੱਠਾ ਜਲ। ਸਾਈਡ ਤੇ ਲਵਾ ਲਿਆ ਕਰੋ ਸਾਧਨ, ਸਾਈਡ ਤੇ ਵੀਰੇ, ਸਾਈਡ ਤੇ। ਠੰਡਾ ਮਿੱਠਾ ਜਲ ਪੀ ਕੇ ਜਾਓ, ਸਾਈਡ ਤੇ ਲਵਾ ਲਿਆ ਕਰੋ, ਸਾਈਡ ਤੇ। ਸਾਧਨ ਸਾਈਡ ਤੇ ਲਵਾ ਲਓ, ਮੋਟਰਸਾਈਕਲ ਵੀ, ਕਾਰ ਵੀ, ਜੋ ਸਾਧਨ ਆਉਂਦਾ ਸਾਈਡ ਤੇ ਲਾ ਕੇ ਪਿਆ ਕਰੋ।
ਚਾਚਾ ਲਿਆਈਏ ਬ੍ਰਹਮੀ ਕਿਹੜੀ ਆ? ਲਿਆ ਬ੍ਰਹਮੀ, ਲਿਆ ਬ੍ਰਹਮੀ, ਬ੍ਰਹਮੀ। ਲਿਆਓ। ਕਮੈਂਟਰੀ ਵਾਲਾ ਕਿੱਥੇ ਆ ਆਪਣਾ? ਧੂੜੀਆ ਸਾਹਿਬ ਆ ਰਿਹਾ।
ਧੂੜੀਆ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਆ, ਜੋ ਸਾਡੀ ਖਬਰ ਇਹਨਾਂ ਨੇ ਆਲ ਇੰਡੀਆ ਪੰਜਾਬ ਦੇ ਵਿੱਚ ਇਹਨਾਂ ਨੇ ਸਾਡੀ ਦੱਸਣਾ ਹੈ ਵੀ ਇਹਨਾਂ ਮੁੰਡਿਆਂ ਨੇ ਛਬੀਲ ਲਾਈ ਸੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੂੜੀਆ ਸਾਹਿਬ ਦਾ, ਬਹੁਤ ਬਹੁਤ ਧੰਨਵਾਦ।
ਜਿਹੜਾ ਪੀਂਦਾ ਜਾਵੇ ਯਾਦ ਕਰੇ, ਮੀਂਹ ਮਾਰ ਫੁੱਲ। ਭੱਜਣਾ ਹੁਣ ਘਰਾਂ ਨੂੰ।
ਗੱਡੀ ਸਾਈਡ ਤੇ ਲਵਾਇਆ ਕਰੋ ਵੀਰੇ, ਸਾਈਡ ਤੇ, ਸਾਈਡ ਤੇ। ਸਾਈਡ ਤੇ ਲਵਾ ਲਿਆ ਕਰੋ ਗੱਡੀ।
ਜਿਲਦ ਕਰਕੇ ਭੱਜਣਾ ਜਿਹਨੇ। ਬਾਲਟੀ ਫੜਾ, ਬਰਫ਼ ਸੁੱਟਣੀ ਹੁਣ।
ਕਰਦੇ ਆ ਵੀਰ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਵੀਰੇ। ਸਾਈਡ ਤੇ ਲਾਇਆ ਕਰੋ ਗੱਡੀ, ਸਾਈਡ ਤੇ ਲਵਾ ਲਿਆ ਕਰੋ। ਆਉਣ ਜਾਣ ਵਾਲੇ ਨੂੰ ਕੋਈ ਦਿੱਕਤ ਨਾ ਹੋਵੇ ਮੇਰੇ ਵੀਰੋ, ਆਉਣ ਜਾਣ ਵਾਲੇ ਨੂੰ। ਸਾਈਡ ਤੇ ਲਾ ਲਓ ਵੀਰੇ ਗੱਡੀ, ਸਾਈਡ ਤੇ, ਮੋਟਰਸਾਈਕਲ ਵੀ ਸਾਈਡ ਤੇ। ਸੋਨੀ ਵੀਰੇ ਕਿੱਥੇ ਆ ਯਾਰ? ਆ ਰਾਮਦਾਸ। ਸੋਨੀ ਕਿੱਥੇ ਆ ਵੀਰੇ? ਰੋਕ ਲਾ, ਰੋਕ ਲਾ, ਪਿਆ ਦੇ ਪਾਣੀ।
ਸਾਰੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਾੜ ਮਹੀਨੇ ਦੀ ਸ਼ੁਰੂਆਤ ਵਿੱਚ ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਮੁਕਤਸਰ ਵਿਖੇ ਸਾਰੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਅੱਜ ਸਾਡੇ ਨੇੜਲੇ ਪਿੰਡ ਜੰਡਵਾਲਾ ਭੀਮੇ ਸ਼ਾਹ ਵਿਖੇ ਮੇਲਾ ਹੈ। ਇਹ ਛਬੀਲ ਹਰ ਸਾਲ ਹੀ ਲਗਾਈ ਜਾਂਦੀ ਹੈ ਔਰ ਇਸੇ ਤਰ੍ਹਾਂ ਪੂਰਨ ਸਾਰੀਆਂ ਸੰਗਤਾਂ ਦਾ ਸਹਿਯੋਗ ਮਿਲਦਾ ਰਹੇਗਾ ਤਾਂ ਹਰ ਸਾਲ ਹੀ ਅਸੀਂ ਇਸੇ ਤਰ੍ਹਾਂ ਸੰਗਤਾਂ ਦੀ ਸੇਵਾ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਅੱਜ ਹਾੜ ਮਹੀਨੇ ਦੀ ਪਹਿਲੀ ਤਰੀਕ ਨੂੰ ਛਬੀਲ ਲਾਉਣੇ ਆ, ਆਏ ਸਾਲ ਹੀ ਲਾਉਣੇ ਆ। ਗਰਮੀ ਬਹੁਤ ਜ਼ਿਆਦਾ ਹੈ। ਸੰਗਤ ਸਾਡੇ ਨਾਲਲੇ ਪਿੰਡ ਜੰਡਵਾਲਾ ਭੀਮੇ ਸ਼ਾਹ ਵਿਖੇ ਅੱਜ ਮੇਲਾ ਹੈ ਬਾਬਾ ਖੁਸ਼ਦਿਲ ਜੀ ਦਾ। ਉੱਥੇ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ। ਅਸੀਂ ਉਹਨਾਂ ਦੇ ਪਾਣੀ ਪਿਆਇਆ, ਸਾਰਾ ਸੇਵਾ ਕੀਤੀ ਆ। ਆਉਂਦੇ ਜਾਂਦਿਆਂ ਨੂੰ ਅਸੀਂ ਰੋਕਿਆ, ਪਾਣੀ ਪਿਆਇਆ, ਜਲ ਪਿਆਇਆ, ਠੰਡਾ ਮਿੱਠਾ ਦਾ ਛਬੀਲ ਲਾਈ ਆ। ਇਹੀ ਆਉਂਦੇ ਸਾਲ ਵੀ ਅਸੀਂ ਲਾਉਂਦੇ ਰਹਾਂਗੇ।
ਇਹ ਪਿੰਡ ਪੰਨੀ ਵਾਲਾ ਜੋ ਸੰਗਤ ਹੈ, ਪਿੰਡ ਪੰਨੀ ਵਾਲਾ ਫੱਤੇ ਦੀ ਜੋ ਨਗਰ ਨਿਵਾਸੀ ਹੈ, ਜੋ ਬੱਸ ਸਟੈਂਡ ਬਣਿਆ ਹੋਇਆ ਪਿੰਡ ਪੰਨੀ ਵਾਲਾ ਫੱਤਾ, ਇਹਨਾਂ ਵੱਲੋਂ ਵੀ ਛਬੀਲ ਵਿੱਚ ਸਹਿਯੋਗ ਦਿੱਤਾ ਗਿਆ ਜੀ?
ਸਾਰੇ ਪਿੰਡ ਵੱਲੋਂ ਸਹਿਯੋਗ ਦਿੱਤਾ ਗਿਆ ਜੀ। ਸਾਡੇ ਬਾਜ਼ਾਰ ਹੈ, ਜਿਵੇਂ ਦੁਕਾਨਾਂ ਹੈ, ਦੁਕਾਨਾਂ ਵਾਲਿਆਂ ਨੇ ਵੀ ਸਾਨੂੰ ਮਾਣ ਤਾਣ ਕੀਤਾ। ਸਾਰੇ ਸਹਿਯੋਗ ਨਾਲ ਅਸੀਂ ਲਾਇਆ ਤੇ ਆਉਂਦੇ ਸਾਲ ਵੀ ਅਸੀਂ ਲਾਉਂਦੇ ਰਹਾਂਗੇ।
ਇਹ ਸਵੇਰ ਕਿੰਨੇ ਵਜੇ ਤੁਸੀਂ ਛਬੀਲ ਦਾ ਸ਼ੁਰੂ ਕੀਤੀ ਹੈ ਤੇ ਕਿੰਨੇ ਵਜੇ ਤੱਕ ਲੱਗੂ ਜੀ?
ਸਵੇਰ ਅਸੀਂ ਮੰਨ ਕੇ ਚੱਲੋ ਵੀ 9:30 ਵਜੇ ਸਮਾਨ ਅਸੀਂ ਰੈਡੀ ਕਰਤਾ ਸੀਗਾ ਤੇ 10 ਵਜੇ ਅਸੀਂ ਸ਼ੁਰੂ ਕਰਤਾ ਸੀਗਾ ਤੇ ਹੁਣ ਸ਼ਾਮ ਨੂੰ ਅਸੀਂ ਦੇਖਦੇ ਹਾਂ ਵੀ 5 ਵਜੇ, 6 ਵਜੇ, ਜਿੰਨਾ ਟਾਈਮ ਵੀ ਹੋਇਆ ਅਸੀਂ ਨਿਭਾਵਾਂਗੇ।
ਠੀਕ ਹੈ ਜੀ।
ਸੇਵਾਦਾਰ ਬਹੁਤ ਤੜਕੇ ਦੇ ਮਿਹਨਤ ਕਰੀ ਜਾਂਦੇ ਆ, ਜਿੱਥੇ ਕੋਈ ਭਾਂਡਿਆਂ ਦੀ ਆ, ਕੋਈ ਪਾਣੀ ਦੀ ਆ, ਕੋਈ ਬਰਫ਼ ਦੀ ਆ, ਸਭ ਸੇਵਾਦਾਰ ਪੂਰੇ ਕੰਮ ਕਰੀ ਜਾਂਦੇ ਆ। ਪੂਰਾ ਮਾਣ ਤਾਣ ਸਾਰੇ ਖੁਸ਼ ਆ ਸਾਰੇ।
ਜਿਵੇਂ ਹੁਣ ਅੰਤਾਂ ਦੀ ਗਰਮੀ ਹੈ, ਹਾੜ ਦੀ ਪਹਿਲੀ ਤਰੀਕ ਅੱਜ, ਉਹ ਰਾਹਗੀਰ ਮੇਲੇ ਤੇ ਜਾਂਦੇ ਆ, ਨਾਲ ਜੰਡ ਵਾਲਾ ਭੀਮੇ ਸ਼ਾਹ ਬਾਬਾ ਖੁਸ਼ਦਿਲ ਜੀ ਦਾ ਮੇਲਾ, ਉੱਥੇ ਅੱਜ ਗਰਮੀ ਬਹੁਤ ਜ਼ਿਆਦੀ ਹੈ ਤੇ ਰਾਹਗੀਰ ਮੇਲਿਆਂ ਤੇ ਅੱਜ ਬਹੁਤ ਜਾ ਰਹੇ ਆ। ਸੰਗਤ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਜੀ?
ਬਹੁਤ ਵਧੀਆ ਸਹਿਯੋਗ ਹੈ ਜੀ। ਆਪਣੇ ਇੱਥੇ ਪੰਨੀ ਵਾਲੇ ਤੋਂ ਲੈ ਕੇ ਚਰਪਾਲੀ, ਮੂਲਿਆਂ ਵਾਲੀ, ਹਰੇਕ ਪਿੰਡ 'ਚ ਛਬੀਲ ਲੱਗੀ ਹੋਈ ਆ, ਪਰ ਸਾਡੇ ਇੱਥੇ ਚੌਂਕ ਕਰਕੇ ਲੋਕ ਬਹੁਤ ਜ਼ਿਆਦਾ ਰੁਕਦੇ ਆ।